ਸੈਲਫੀ ਕੁਈਨ ਪਰੀ। ਬੱਦਲਾਂ ਦੇ ਵਿੱਚੋਂ ਵਿੱਚ ਇੱਕ ਪਰੀ ਲੋਕ ਸੀ, ਜਿੱਥੇ ਬਹੁਤ ਸਾਰੀਆਂ ਪਰੀਆਂ ਰਹਿੰਦੀਆਂ ਸਨ। ਹਰ ਪਰੀ ਦੇ ਕੋਲ ਇੱਕ ਫੋਨ ਸੀ, ਜਿਸ ਤੋਂ ਉਹ ਹਰ ਰੋਜ਼ ਇੱਕ ਦੂਜੇ ਦੀਆਂ ਫੋਟੋਆਂ ਤੇ ਸੈਲਫੀਆਂ ਲੈਂਦੀਆਂ ਸਨ। ਪਰੀ ਲੋਕ ਦੀ ਰਾਣੀ ਸੁਹਾਨਾ ਨੇ ਜਦੋਂ ਇਹ ਗੱਲ ਨੋਟ ਕੀਤੀ ਤਾਂ ਉਸਨੇ ਸਭ ਪਰੀਆਂ ਨੂੰ ਗੱਲ ਕਰਨ ਲਈ ਬੁਲਾਇਆ।
ਮੈਂ ਆ ਵੇਖਿਆ ਕਿ ਤੁਹਾਨੂੰ ਸਭ ਨੂੰ ਫੋਟੋਆਂ ਖਿੱਚਣ ਦਾ ਬੜਾ ਸ਼ੌਂਕ ਹੈ।
ਹਾਂ ਰਾਣੀ ਜੀ, ਅਸੀਂ ਸਾਰਿਆਂ ਨੂੰ ਸੈਲਫੀ ਖਿੱਚਣਾ ਤੇ ਫੋਟੋਆਂ ਭੇਜਣਾ ਬਹੁਤ ਚੰਗਾ ਲੱਗਦਾ ਹੈ।
ਅਸੀਂ ਜਦੋਂ ਫੋਟੋਆਂ ਖਿੱਚਦੇ ਹਾਂ ਤਾਂ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ।
ਮੈਨੂੰ ਵੀ ਬਹੁਤ ਖੁਸ਼ੀ ਹੋਈ ਆ ਕਿ ਤੁਸੀਂ ਸਾਰੇ ਬਹੁਤ ਖੁਸ਼ ਹੋ। ਉਹ ਮੈਨੂੰ ਹੋਰ ਕੀ ਚਾਹੀਦਾ ਹੈ?
ਸਾਨੂੰ ਐਨੀ ਚੰਗੀ ਰਾਣੀ ਮਿਲੀ ਜੋ ਸਾਨੂੰ ਫੋਨ ਵਰਤਣ ਦੇ ਰਹੀ ਹੈ। ਸਾਨੂੰ ਹੋਰ ਕੀ ਚਾਹੀਦਾ ਹੈ?
ਹਾਂ, ਸਾਨੂੰ ਕਿੰਨੀ ਪਿਆਰੀ ਰਾਣੀ ਮਿਲੀ ਹੈ। ਅਸੀਂ ਬੜੇ ਹੀ ਲੱਕੀ ਹਾਂ।
ਸਾਰੀ ਪਰੀਆਂ ਦੀਆਂ ਗੱਲਾਂ ਸੁਣ ਰਾਣੀ ਬਹੁਤ ਖੁਸ਼ ਹੋਈ ਅਤੇ ਫਿਰ ਰਾਣੀ ਨੇ ਸਭ ਨੂੰ ਕਿਹਾ,
ਤੁਸੀਂ ਸਾਰੇ ਹੀ ਆਪਣੇ ਇਸ ਹੁਨਰ ਤੋਂ ਬਹੁਤ ਖੁਸ਼ ਹੋ ਨਾ?
ਰਾਣੀ ਦੀ ਗੱਲ ਸੁਣ ਪ੍ਰਿਆ ਪਰੀ ਅਤੇ ਸ਼੍ਰੇਆ ਪਰੀ ਨੇ ਰਾਣੀ ਦੀ ਗੱਲ ਕੱਟਦੇ ਹੋਏ ਕਿਹਾ,
ਹੁਨਰ?
ਕਿਹੜਾ ਹੁਨਰ ਰਾਣੀ ਪਰੀ?
ਤੁਹਾਡਾ ਸੈਲਫੀ ਖਿੱਚਣ ਦਾ ਹੁਨਰ।
ਇਹ ਕਿਹੜਾ ਹੁਨਰ ਹੁੰਦਾ ਰਾਣੀ ਪਰੀ? ਇਹ ਤਾਂ ਅਸੀਂ ਆਪਣੀ ਖੁਸ਼ੀ ਲਈ ਕਰਦੇ ਹਾਂ।
ਫੋਟੋਆਂ ਖਿੱਚਣਾ ਵੀ ਇੱਕ ਤਰ੍ਹਾਂ ਦਾ ਹੁਨਰ ਹੁੰਦਾ ਹੈ। ਉੱਤੇ ਧਰਤੀ ਦੇ ਲੋਕ ਐਦੇ ਕਰਕੇ ਆਪਣੀ ਕਿਸਮਤ ਬਣਾ ਰਹੇ ਹੈ, ਪੈਸੇ ਕਮਾ ਰਹੇ ਹੈ, ਹੁਣ ਆਪਣਾ ਨਾਂ ਬਣਾ ਰਹੇ ਹੈ। ਤੇ ਹੋਇਆ ਨਾ ਇਹ ਇੱਕ ਤਰ੍ਹਾਂ ਦਾ ਹੁਨਰ?
ਅੱਛਾ ਰਾਣੀ ਪਰੀ, ਐਦਾਂ ਵੀ ਹੁੰਦਾ ਹੈ?
ਹਾਂ, ਐਦਾਂ ਵੀ ਹੁੰਦਾ ਹੈ।
ਪਰ ਇਸ ਦਾ ਸਾਨੂੰ ਕੀ ਫਾਇਦਾ? ਅਸੀਂ ਕਿਹੜਾ ਧਰਤੀ ਤੇ ਰਹਿੰਦੇ ਹਾਂ? ਨਹੀਂ ਤਾਂ ਅਸੀਂ ਵੀ ਨਾਂ ਕਮਾਉਂਦੇ।
<laughs> ਘਬਰਾਓ ਨਾ, ਤੁਹਾਨੂੰ ਸਭ ਨੂੰ ਵੀ ਫੇਮਸ ਹੋਣ ਦਾ ਮੌਕਾ ਜ਼ਰੂਰ ਮਿਲੂਗਾ।
ਪਰ ਉਹ ਕਿਵੇਂ ਰਾਣੀ ਪਰੀ?
ਹਾਂ ਪਰੀ, ਮੈਂ ਵੀ ਜਾਣਨਾ ਚਾਹੁੰਦੀ ਹਾਂ ਕਿ ਅਸੀਂ ਕਿਵੇਂ ਨਾਂ ਬਣਾ ਸਕਦੇ ਹਾਂ।
ਤੁਸੀਂ ਮੇਰੀ ਗੱਲ ਸੁਣ ਕੇ ਬਹੁਤ ਖੁਸ਼ ਹੋ ਜਾਓਗੇ।
ਤਾਂ ਦੱਸੋ ਰਾਣੀ ਪਰੀ।
ਚੰਗਾ ਚੰਗਾ, ਦੱਸਦੀ ਹਾਂ। ਮੈਂ ਸੋਚਿਆ ਕਿ ਮੈਂ ਇੱਕ ਕੰਪੀਟੀਸ਼ਨ ਰੱਖਾਂ।
ਕਿਹੜਾ ਕੰਪੀਟੀਸ਼ਨ?
ਉਹ ਠੰਡ ਪਾ, ਦੱਸਣ ਤਾਂ ਦੇ।
ਚੰਗਾ ਚੰਗਾ, ਮਾਫ ਕਰਨਾ।
ਮੈਂ ਸੋਚਿਆ ਪਰੀਲੋਕ ਵਿੱਚ ਇੱਕ ਸੈਲਫੀ ਕੰਪੀਟੀਸ਼ਨ ਰੱਖਾ ਜਾਵੇ, ਜਿਹਦੇ ਵਿੱਚ ਸਾਰੀਆਂ ਪਰੀਆਂ ਹਿੱਸਾ ਲੈਣ ਅਤੇ ਜਿਸ ਦੀ ਸੈਲਫੀ ਸੋਹਣੀ ਹੋਊਗੀ ਉਸ ਨੂੰ ਸੈਲਫੀ ਕੁਈਨ ਦਾ ਖਿਤਾਬ ਦਿੱਤਾ ਜਾਵੇਗਾ।
ਕੀ ਸੈਲਫੀ ਕੁਈਨ ਮੁਕਾਬਲਾ? ਵਾਹ ਰਾਣੀ ਪਰੀ ਵਾਹ, ਤੁਸੀਂ ਤਾਂ ਸਾਰਿਆਂ ਨੂੰ ਬਹੁਤ ਹੀ ਖੁਸ਼ ਕਰ ਦਿੱਤਾ।
ਨਹੀਂ, ਉਹ ਤਾਂ ਸਿਰਫ ਮੈਨੂੰ ਹੀ ਮਿਲੂਗਾ।
ਉਹ ਤਾਂ ਮੁਕਾਬਲੇ ਦੇ ਬਾਅਦ ਪਤਾ ਲੱਗੂ।
ਹੁਣ ਤੁਸੀਂ ਜਾ ਕੇ ਤਿਆਰੀ ਕਰੋ।
ਰਾਣੀ ਪਰੀ ਦੇ ਕਹਿਣ ਤੋਂ ਬਾਅਦ ਸਾਰੀਆਂ ਪਰੀਆਂ ਸੈਲਫੀ ਕੁਈਨ ਮੁਕਾਬਲੇ ਦੀ ਤਿਆਰੀ ਕਰਨ ਲੱਗੀਆਂ। ਸਭ ਨੇ ਚੰਗੇ-ਚੰਗੇ ਕੱਪੜੇ ਪਾਏ ਅਤੇ ਫਿਰ ਸ਼ਿੰਗਾਰ ਕਰਨ ਲੱਗੀਆਂ ਅਤੇ ਵੱਖ-ਵੱਖ ਤਰ੍ਹਾਂ ਦੀਆਂ ਸੈਲਫੀ ਖਿੱਚਣ ਲੱਗੀਆਂ। ਸਭ ਪਰੀਆਂ ਨੇ ਬਹੁਤ ਸਾਰੀਆਂ ਸੈਲਫੀਆਂ ਲਈਆਂ ਅਤੇ ਆਪਣੇ ਮੁਕਾਬਲੇ ਲਈ ਜਮ੍ਹਾਂ ਕਰਾ ਦਿੱਤੀਆਂ। ਆਖਿਰ ਉਹ ਵੀ ਦਿਨ ਆ ਹੀ ਗਿਆ ਜਦੋਂ ਪਰੀ ਲੋਕ ਵਿੱਚ ਸੈਲਫੀ ਕੁਈਨ ਦਾ ਇਨਾਮ ਜਿੱਤਣ ਵਾਲੇ ਦਾ ਨਾਂ ਪਤਾ ਲੱਗਣਾ ਸੀ।
ਤਾਂ ਪਰੀ ਲੋਕ ਦੀ ਸਾਰੀਆਂ ਪਰੀਆਂ ਮੁਕਾਬਲੇ ਦੇ ਲਈ ਤਿਆਰ ਹੋ? ਜੀ ਹਾਂ। ਤਾਂ ਠੀਕ ਆ, ਮੁਕਾਬਲਾ ਸ਼ੁਰੂ ਕਰਦੇ ਆਂ।
ਪਰੀ ਦੇ ਕਹਿਣ ਤੇ ਹੀ ਸੈਲਫੀ ਮੁਕਾਬਲਾ ਸ਼ੁਰੂ ਹੋ ਗਿਆ। ਪਰੀ ਲੋਕ ਵਿੱਚ ਇੱਕ ਵੱਡਾ ਐਲ ਈ ਡੀ ਟੀਵੀ ਲਗਾਇਆ ਗਿਆ ਸੀ, ਜਿਸ ਵਿੱਚ ਸਭ ਪਰੀਆਂ ਦੀ ਫੋਟੋ ਵਾਰੀ-ਵਾਰੀ ਦਿਖਾਈ ਗਈ। ਸਭ ਦੀ ਫੋਟੋ ਇੱਕ ਤੋਂ ਇੱਕ ਵਧੀਆ ਸੀ। ਸਭ ਦੀ ਫੋਟੋ ਵਿੱਚ ਵਧੀਆ-ਵਧੀਆ ਕੱਪੜੇ, ਮਹਿੰਗਾ ਹਾਰ ਸ਼ਿੰਗਾਰ ਅਤੇ ਵਧੀਆ ਬੈਕਗ੍ਰਾਉਂਡ ਸੀ। ਪ੍ਰਿਆ ਤੇ ਸ਼੍ਰੇਆ ਦੀ ਫੋਟੋ ਨੂੰ ਜ਼ਿਆਦਾ ਅੰਕ ਮਿਲ ਰਹੇ ਸੀ ਤੇ ਅਚਾਨਕ ਆਖਿਰ ਤੇ ਇੱਕ ਫੋਟੋ ਆਈ ਜਿਸ ਨੂੰ ਵੇਖ ਕੇ ਸਾਰੇ ਹੈਰਾਨ ਹੋ ਗਏ। ਉਸ ਨੂੰ ਦੇਖ ਕੇ ਰਾਣੀ ਨੇ ਇੱਕਦਮ ਕਿਹਾ,
ਇਸ ਫੋਟੋ ਨੂੰ ਰੋਕੋ।
ਰਾਣੀ ਪਰੀ ਬੜੀ ਹੈਰਾਨ ਹੋਈ। ਜਿੱਥੇ ਸਭ ਦੀ ਫੋਟੋ ਵਿੱਚ ਹਾਰ ਸ਼ਿੰਗਾਰ ਅਤੇ ਸੋਹਣੇ ਕੱਪੜੇ ਤੇ ਸਾਫ਼ ਸੁਥਰੀ ਜਗ੍ਹਾ ਸੀ, ਉੱਥੇ ਇਸ ਫੋਟੋ ਵਿੱਚ ਨਾ ਹਾਰ ਸ਼ਿੰਗਾਰ ਬਲਕਿ ਬਿਲਕੁਲ ਸਾਦੇ ਕੱਪੜੇ ਅਤੇ ਜਗ੍ਹਾ ਵੀ ਉਹ ਦਿਖ ਰਹੀ ਹੈ ਜਿੱਥੇ ਸਾਰੀਆਂ ਪਰੀਆਂ ਕੂੜਾ ਸੁੱਟਦੀਆਂ ਸਨ। ਇਹ ਵੇਖ ਕੇ ਰਾਣੀ ਨੇ ਉਸ ਫੋਟੋ ਵਾਲੀ ਪਰੀ ਨੂੰ ਬੁਲਾਇਆ।
ਇਹ ਜਿਹੜੀ ਵੀ ਪਰੀ ਹੈ, ਮੇਰੇ ਸਾਹਮਣੇ ਆਓ।
ਸਭ ਪਰੀਆਂ ਦੇ ਪਿੱਛੋਂ ਪਿੰਕੀ ਨਾਂ ਦੀ ਪਰੀ ਸਾਰਿਆਂ ਦੇ ਸਾਹਮਣੇ ਆਈ, ਜਿਸ ਨੂੰ ਵੇਖ ਰਾਣੀ ਨੇ ਪੁੱਛਿਆ,
ਮੈਨੂੰ ਇਹ ਦੱਸੋ, ਤੁਸੀਂ ਇਸ ਤਰ੍ਹਾਂ ਦੀ ਸੈਲਫੀ ਖਿੱਚਣ ਦਾ ਕਿਉਂ ਸੋਚਿਆ? ਤੁਹਾਨੂੰ ਪਤਾ ਨਹੀਂ ਆ ਇੱਕ ਸੈਲਫੀ ਕੰਪੀਟੀਸ਼ਨ ਆ ਅਤੇ ਇਸ ਕਰਕੇ ਤੁਹਾਡੀ ਸੈਲਫੀ ਵਧੀਆ ਹੋਣੀ ਚਾਹੀਦੀ ਸੀ।
ਪਰ ਰਾਣੀ ਪਰੀ, ਤੁਹਾਨੂੰ ਮੇਰੀ ਸੈਲਫੀ ਕਿਧਰੋਂ ਖਰਾਬ ਲੱਗ ਰਹੀ ਹੈ? ਕਿਉਂਕਿ ਇਸ ਦੇ ਵਿੱਚ ਹਾਰ ਸ਼ਿੰਗਾਰ ਨਹੀਂ ਹੈ। ਪਰ ਸੋਹਣੇ ਦਿਸਣ ਲਈ ਹਾਰ ਸ਼ਿੰਗਾਰ ਦੀ ਕੀ ਜ਼ਰੂਰਤ? ਅਸੀਂ ਸਾਰੇ ਇਸ ਤੋਂ ਬਿਨਾਂ ਵੀ ਸੋਹਣੇ ਲੱਗਦੇ ਹਾਂ। ਸਾਨੂੰ ਜਿਸ ਤਰ੍ਹਾਂ ਦਾ ਰੂਪ ਦਿੱਤਾ ਗਿਆ ਹੈ, ਉਸ ਨੂੰ ਹਾਰ ਸ਼ਿੰਗਾਰ ਦੀ ਕੋਈ ਲੋੜ ਨਹੀਂ ਅਤੇ ਆਹ ਜ਼ਰੂਰੀ ਨਹੀਂ ਕਿ ਮਹਿੰਗੇ ਕੱਪੜਿਆਂ ਨਾਲ ਹੀ ਤੁਸੀਂ ਸੋਹਣੇ ਦਿਖੋ। ਮੈਨੂੰ ਆਹ ਕੱਪੜੇ ਹੀ ਚੰਗੇ ਲੱਗਦੇ ਹੈ ਅਤੇ ਜਦੋਂ ਮੈਂ ਚੰਗਾ ਮਹਿਸੂਸ ਕਰਾਂਗੀ ਤਾਂ ਹੀ ਤਾਂ ਚੰਗੀ ਲੱਗਾਂਗੀ।
ਪਿੰਕੀ ਪਰੀ ਦੀ ਗੱਲ ਸੁਣ ਸਭ ਪਰੀਆਂ ਤੇ ਰਾਣੀ ਪਰੀ ਸਭ ਹਿਲ ਗਈਆਂ। ਫਿਰ ਰਾਣੀ ਨੇ ਪਿੰਕੀ ਨੂੰ ਇੱਕ ਹੋਰ ਸਵਾਲ ਪੁੱਛਿਆ।
ਚਲੋ ਠੀਕ ਆ, ਪਰ ਤੁਸੀਂ ਇਸ ਜਗ੍ਹਾ ਨੂੰ ਹੀ ਕਿਉਂ ਚੁਣਿਆ?
ਫੋਟੋ ਖਿੱਚਣਾ ਤੇ ਲੋਕਾਂ ਨੂੰ ਵਿਖਾਉਣਾ ਇੱਕ ਚੰਗਾ ਰਸਤਾ ਹੈ, ਜਿਸ ਨਾਲ ਅਸੀਂ ਆਪਣੀ ਹਕੀਕਤ ਸਭ ਦੇ ਸਾਹਮਣੇ ਰੱਖ ਸਕਦੇ ਹਾਂ ਤੇ ਮੈਂ ਵੀ ਇਸ ਨੂੰ ਵਧੀਆ ਤਰੀਕੇ ਨਾਲ ਵਰਤਿਆ।
ਸਭ ਨੇ ਪਰੀਲੋਕ ਦੀ ਵਧੀਆ ਵਧੀਆ ਥਾਵਾਂ ਤੇ ਜਾ ਕੇ ਫੋਟੋ ਲਈਆਂ, ਪਰ ਸਭ ਕੂੜੇ ਦੇ ਢੇਰ ਨੂੰ ਭੁੱਲ ਗਏ, ਜਿੰਨੇ ਸਭ ਦਾ ਸੁੱਟਿਆ ਹੋਇਆ ਕੂੜਾ ਆਪਣੇ ਕੋਲ ਰੱਖਿਆ ਹੋਇਆ ਹੈ। ਘੱਟੋ ਘੱਟ ਹੁਣ ਅੱਜ ਤੋਂ ਬਾਅਦ ਇੱਥੇ ਕੋਈ ਕੂੜਾ ਨਹੀਂ ਸੁੱਟੇਗਾ।
ਮੈਨੂੰ ਇਹੋ ਜਿਹੀ ਹੀ ਪਰੀ ਦੀ ਲੋੜ ਸੀ। ਤੁਸੀਂ ਸਹੀ ਤਰੀਕੇ ਨਾਲ ਸਭ ਨੂੰ ਫੋਟੋ ਖਿੱਚਣ ਦਾ ਮਤਲਬ ਸਮਝਾਇਆ। ਖੂਬਸੂਰਤ ਜਗ੍ਹਾ ਦੀ ਫੋਟੋ ਲੈਣਾ ਹੀ ਹੁਨਰ ਨਹੀਂ ਹੁੰਦਾ, ਸਗੋਂ ਆਪਣੇ ਨੇੜੇ ਦੀ ਖੂਬਸੂਰਤੀ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਨਾ ਵੀ ਹੁਨਰ ਹੈ। ਮੈਂ ਤੁਹਾਡੇ ਇਸ ਹੁਨਰ ਤੋਂ ਬਹੁਤ ਖੁਸ਼ ਹੋਈ ਹਾਂ ਅਤੇ ਮੈਂ ਤੁਹਾਨੂੰ ਸੈਲਫੀ ਕੁਈਨ ਦਾ ਇਨਾਮ ਦੇਣਾ ਚਾਹੁੰਦੀ ਹਾਂ।
ਪਿੰਕੀ ਦਾ ਸਾਫ਼ ਦਿਲ ਅਤੇ ਫੋਟੋ ਖਿੱਚਣ ਦੇ ਕਲਾ ਨੂੰ ਵੇਖਦੇ ਹੋਏ ਪਰੀ ਲੋਕ ਵਿੱਚ ਉਸ ਨੂੰ ਸੈਲਫੀ ਕੁਈਨ ਦਾ ਇਨਾਮ ਮਿਲਿਆ ਅਤੇ ਉਸ ਦਿਨ ਤੋਂ ਉਸ ਨੂੰ ਸਾਰੇ ਸੈਲਫੀ ਕੁਈਨ ਬੋਲਣ ਲੱਗੇ ਅਤੇ ਨਾਲ ਹੀ ਪਿੰਕੀ ਦੀ ਕਹੀ ਹੋਈ ਗੱਲ ਨੂੰ ਸਮਝ ਗਏ ਤੇ ਉਸ ਗੱਲ ਤੇ ਗੌਰ ਕਰਨ ਲੱਗੇ ਅਤੇ ਸਭ ਖੁਸ਼ੀ-ਖੁਸ਼ੀ ਰਹਿਣ ਲੱਗੇ।
ਹੈਲੋ ਦੋਸਤੋ,
ਹੈਲੋ ਦੋਸਤੋ,
ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ।
ਇਸ ਕਹਾਣੀ ਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਵੀ ਕਰੋ।
ਬਾਏ।
ਬਾਏ।